ਲਓ ਜੀ ਦੋਸਤੋ, ਤੁਹਾਨੂੰ ਕੰਮ ਸੌਖਾ ਕਰਤਾ ਹੁਣ। ਚਾਹੇ ਗੋਹਾ ਸਿੱਟ ਲਓ, ਚਾਹੇ ਇਹਦੀ ਖੁਰਲੀ ਬਣਾ ਲਓ ਛੋਟੀ, ਚਾਹੇ ਢੱਕਣ ਬੰਦ ਕਰਕੇ ਦੂਜੇ ਪਾਸਿਓਂ ਇਹਨੂੰ ਪਾਣੀ ਪਿਲਾਉਣ ਲਈ ਵਰਤ ਲਓ। ਤਿੰਨ ਕੰਮ ਦਊਗੀ ਇਹ ਤੁਹਾਡੇ। ਹੁਣ ਮਰਜ਼ੀ ਤੁਹਾਡੀ ਆ ਤੁਸੀਂ ਕਿਵੇਂ ਵਰਤਣਾ। ਨੰਬਰ ਆਪਾਂ ਨੇ ਉੱਪਰ ਪਾਤਾ। ਆਪਾਂ ਨੂੰ ਜੁਗਾੜ ਬਹੁਤ ਵਧੀਆ ਲੱਗਿਆ। ਟੋਕਰਾ ਚੱਕਣ ਦੀ ਲੋੜ ਨਹੀਂ, ਚਾਹੇ ਤੂੜੀ ਵਾਲੇ ਕਮਰੇ 'ਚ ਜਾ ਕੇ ਤੂੜੀ ਪਾ ਲਿਆਓ ਇਹਦੇ ਵਿੱਚ, ਟੋਕੇ ਵਾਲੀ ਮਸ਼ੀਨ ਕੋਲੋਂ ਜਾ ਕੇ ਕੱਖ ਰਲਾ ਲਓ ਵਿੱਚ। ਠੀਕ ਆ, ਮੈਨੂੰ ਲੱਗਿਆ ਇੱਕ ਨੰਬਰ ਕੰਮ। ਸੋ ਤੁਸੀਂ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਨੰਬਰ ਦਿੱਤਾ ਹੋਇਆ ਉੱਪਰ, ਕਾਲ ਕਰ ਸਕਦੇ ਹੋ ਕਿਸੇ ਵੀ ਟਾਈਮ ਵੀਰ ਨੂੰ। ਸੋ ਤੁਹਾਨੂੰ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਹੋਰ ਲੋਕ ਵੀ ਫਾਇਦਾ ਲੈ ਸਕਣ ਇਸ ਚੀਜ਼ ਦਾ। ਵੀਡੀਓ ਦੇਖਣ ਲਈ ਧੰਨਵਾਦ ਆ ਸਾਰਿਆਂ ਦਾ। ਮਿਲਦੇ ਹਾਂ ਨਵੇਂ ਕਿਸੇ ਵੀਡੀਓ ਦੇ ਨਾਲ। ਜਦ ਤੱਕ ਤੁਸੀਂ ਦੇਖੋ ਯਾਰ, ਜੁਗਾੜ ਬਹੁਤ ਵਧੀਆ ਲੱਗਿਆ ਮੈਨੂੰ ਤਾਂ ਬਾਈ ਦਾ, ਬਾਕੀ ਗੱਲਾਂ ਦੀਆਂ ਗੱਲਾਂ, ਠੀਕ ਨਹੀਂ? ਸੋ ਤੁਹਾਨੂੰ ਕਿੱਦਾਂ ਲੱਗਿਆ ਕਮੈਂਟ ਜ਼ਰੂਰ ਕਰ ਦਿਓ, ਵੀਡੀਓ ਲਾਈਕ ਕਰ ਦਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਹੈ ਜੀ। ਬਾਈ ਸਿੱਧੂ ਮੂਸੇਵਾਲੇ ਨੂੰ ਜੇਕਰ ਸਹੀ ਕਿਸੇ ਨੇ ਸ਼ਰਧਾਂਜਲੀ ਦਿੱਤੀ ਆ, ਟ੍ਰਿਬਿਊਟ ਕੀਤਾ, ਤਾਂ ਇਹ ਬੰਦੇ ਨੇ ਮੇਰੇ ਹਿਸਾਬ ਨਾਲ ਸਭ ਤੋਂ ਵਧੀਆ ਕੀਤਾ। ਇਕੱਲੇ ਇਕੱਲੇ ਬੋਲ ਸੁਣਨੇ ਵਾਲੇ ਆ ਬਾਈ ਦੇ। ਸੋ ਜ਼ਰੂਰ ਸੁਣਿਓ, ਕਿੱਦਾਂ ਲੱਗੇ, ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ। ਆਜੋ ਸੁਣਦੇ ਹਾਂ ਬਾਈ ਕੀ ਕਹਿੰਦਾ।
ਮਨ ਭਰ ਆਊਗਾ ਸੁਣ ਕੇ।
ਕਰਮ ਤੇਰੀ ਗਾਣੇ ਕੱਢੇ ਨਹੀਂ ਤੂੰ ਨਾਰਾਂ ਤੇ, ਮੋੜਾਂ ਤੇ ਖੜ ਕੇ ਲੋਕੀ ਵੇਖਦੇ ਸੀ ਤੈਨੂੰ ਜਦੋਂ ਜਾਂਦਾ ਸੀ ਉਨਾਹਠ ਗਿਆਰਾਂ ਦੇ।
ਵਾਹ, ਕਿਆ ਬਾਤ ਹੈ ਯਾਰ।
ਆਈਫੋਨ ਨਾਲ ਬਣਦੀਆਂ ਸੀ ਵੀਡੀਓ ਤੇਰੀਆਂ ਜਦੋਂ ਤੁਰਦਾ ਸੀ ਮੂਹਰੇ ਹੋ ਕੇ ਇਕੱਠ ਚੋਂ। ਫੋਟੋ ਖਿਚਾਉਣ ਵਾਲਿਆਂ ਦੀ ਲਾਈਨ ਨਹੀਂ ਸੀ ਟੁੱਟਦੀ ਜਦੋਂ ਉਤਰਦਾ ਸੀ ਟ੍ਰਿਪਲ ਜ਼ੀਰੋ ਅੱਠ ਚੋਂ। ਪਹਿਲੇ ਡਿਊਡ ਸੌਂਗ ਤੋਂ ਲੈ ਕੇ ਲਾਸਟ ਰਾਈਡ ਤੱਕ ਤੂੰ ਕੰਧਾਂ ਤੇ ਕੁੱਤੀਆਂ ਚਾੜਤੀਆਂ। ਲੈਂਡ ਕਰੂਜ਼ਰਾਂ, ਜੀ ਵੈਗਨਾਂ ਤੇ ਰੇਂਜ ਰੋਵਰਾਂ ਲਿਆ ਕੇ ਤੂੰ ਟਿੱਬਿਆਂ 'ਚ ਖਲਿਆਰਤੀਆਂ। ਉਹ ਤੂੜੀ ਵਾਂਗੂ ਖਿੰਡ ਗਈ ਆ, ਤੂੜੀ ਵਾਂਗੂ ਜਿਹੜੀ ਮੂਸ ਟੇਪ ਤੂੰ ਕੱਢੀ ਐ। ਹਰਜੀਤ ਬਰਾੜ ਦੀ ਥਾਪੀ ਤੋਂ ਬਾਅਦ ਝੋਟਿਆ ਤੇਰੀ ਥਾਪੀ ਮਨ ਨੂੰ ਲੱਗੀ ਐ। ਸਾਰੇ ਕੱਢੇ ਤੇਰੇ ਗੀਤਾਂ ਦਾ ਰਿਕਾਰਡ ਅੱਜ ਤੱਕ ਕਿਸੇ ਨੇ ਤੋੜਿਆ ਨਹੀਂ। ਸਾਈਕਲ ਤੇ ਆਇਆ ਭਾਵੇਂ ਕੋਈ ਖਿਚਾਉਣ ਫੋਟੋ, ਤੂੰ ਉਹ ਵੀ ਬਾਹਰ ਚੋਂ ਮੋੜਿਆ ਨਹੀਂ। ਬਗੈਰ ਪੰਜਾਹ ਤੋਂ ਬੰਨ੍ਹਦਾ ਸੀ ਤੂੰ ਪੱਗ ਹਰ ਵੇਲੇ ਤੇ ਤੇਰਾ ਕੁੜਤਾ ਗੋਡਿਆਂ ਨਾਲ ਖਹਿੰਦਾ ਸੀ। ਸੱਚੇ ਪਾਤਸ਼ਾਹ ਵਾਹਿਗੁਰੂ ਭਲੀ ਕਰੂ, ਇਹ ਗੱਲਾਂ ਤੂੰ ਆਵੇਂ ਕਹਿੰਦਾ ਸੀ। ਬਿਲਕੇ ਦਾ ਟਰਾਲਾ ਫਬਦਾ ਬਾਹਲਾ ਜਿਹੜਾ ਖਿੱਚੀ ਫਿਰਦਾ ਤੂੰ ਪਿੱਛੇ ਪ੍ਰੀਤ ਦੇ। ਫਾਰਮ ਟਰੈਕ ਉਨਾਹਠ ਗਿਆਰਾਂ ਤੇ ਨਿਊ ਹਾਲੈਂਡ ਤੈਨੂੰ ਖੜੇ ਬਰਾਂਡੇ 'ਚ ਉਡੀਕਦੇ। ਡਾਊਨ ਟੂ ਅਰਥ ਪਰਸਨੈਲਿਟੀ ਸੀ ਤੂੰ ਭੋਰਾ, ਦਿਸਦੀ ਨਾ ਤੇਰੇ 'ਚ ਆਕੜ ਸੀ। ਧਾਹਾਂ ਮਾਰਦਾ ਚ ਫੋਰਡ ਛਿਆਹਠ ਸੌ ਤੇਰਾਂ, ਉਹ ਜਿਹਦੇ ਮੂਹਰੇ ਲਿਖਾਇਆ ਤੂੰ ਧਾਕੜ ਸੀ। ਗੋਰਿਆਂ ਕਾਲਿਆਂ 'ਚ ਖੜਕਦੇ ਸੀ ਗਾਣੇ ਉਹਦੇ, ਇੱਥੋਂ ਪਤਾ ਲੱਗਦਾ ਕਿੱਡੀ ਕਿਰਪਾ ਸੀ ਪਤੰਦਰ ਤੇ। ਡਿਜੀਟਲ ਸਟਾਰਾਂ ਦੀ ਲਿਸਟ 'ਚ ਝੋਟੇ ਦਾ ਨਾਂ ਆਇਆ ਦੁਨੀਆ 'ਚ ਇੱਕੀਵੇਂ ਨੰਬਰ ਤੇ। ਟੂ ਪਾਕ ਨੂੰ ਸੁਣਦਾ ਸੀ ਤੂੰ ਤੇ ਡਰੇਕ ਵੀ ਕਰਦਾ ਫੋਲੋ ਪੰਜਾਬੀ ਇੰਡਸਟਰੀ ਦੇ ਕਿੰਗ ਨੂੰ। ਲੱਖਾਂ ਰੁਪਈਆ ਲਾ ਕੇ ਲੋਕੀ ਕੈਨੇਡਾ ਆਉਂਦੇ ਆ, ਪਰ ਤੂੰ ਕੈਨੇਡਾ ਤੋਂ ਚੜ੍ਹ ਗਿਆ ਪਿੰਡ ਨੂੰ। ਦੁਨੀਆ ਦੇ ਨਕਸ਼ੇ ਤੇ ਭਾਵੇਂ ਫਿਰਦਾ ਸੀ ਛਾਇਆ, ਪਰ ਪੈਰ ਸੀ ਤੇਰੇ ਜ਼ਮੀਨ ਤੇ। ਨਿਊਯਾਰਕ 'ਚ ਤੈਨੂੰ ਦਿੱਤੀਆਂ ਸ਼ਰਧਾਂਜਲੀਆਂ ਟਾਈਮ ਸਿਕਿਉਰ ਦੀ ਸਕਰੀਨ ਤੇ।
ਲੰਡਨ ਕਲੱਬ ਦੇ ਕੋਲੇ ਬਣੀਆਂ ਤਸਵੀਰਾਂ ਤੇਰੀਆਂ, ਜਿਹੜਾ ਪੈਂਦਾ ਇੰਨੇ ਦੀ ਧੁੰਨੀ 'ਚ। ਗੱਡੀ ਤੇ ਗੱਡੀ ਚੜ੍ਹ ਗਈ ਸੀ ਜਦੋਂ ਪਹਿਲੀ ਵਾਰ ਪਿੰਡ ਆਇਆ ਦੋ ਹਜ਼ਾਰ ਉੱਨੀ 'ਚ। ਇਸਲਾਮਾਬਾਦ ਕਰਾਚੀ ਤੱਕ ਲੱਗਣੇ ਸੀ ਖਾੜੇ ਤੇਰੇ, ਤਾਰ ਲੱਗੀ ਨਾ ਹੁੰਦੀ ਜੇ ਬਾਰਡਰਾਂ 'ਚ। ਐਸ ਵਾਈ ਐਲ ਤੇਰਾ ਗਾਣਾ ਝੋਟਿਆ ਕਿੱਲ ਗੱਡ ਗਿਆ ਗਾਡਰਾਂ 'ਚ। ਤਿੱਖੇ ਲਫ਼ਜ਼ ਹੁੰਦੇ ਸੀ ਤੇਰੇ ਜਿਵੇਂ ਟੋਕਾ ਕਸਾਇਆ ਹੁੰਦਾ ਸਾਣ ਤੇ। ਚੜ੍ਹਦੇ ਤੋਂ ਚੜ੍ਹਦਾ ਗਾਣਾ ਤੇਰਾ ਐ ਆਉਂਦਾ ਸੀ ਜਿਵੇਂ ਅੱਠ ਸੌ ਪਚਵੰਜਾ ਆਉਂਦਾ ਗਿੱਲੇ ਲਾਣ ਤੇ। ਕੱਲੇ ਪੰਜਾਬੀਆਂ ਦਾ ਸਿੰਗਰ ਨਹੀਂ ਸੀ ਤੂੰ, ਤੈਨੂੰ ਸੁਣਦੇ ਗੋਰੇ ਕਾਲੇ ਤੇ ਕ੍ਰਿਸਚਨ ਸੀ। ਮਰਦੇ ਦਮ ਤੱਕ ਦਬਿਆ ਨਹੀਂ ਤੇ ਨਾ ਚੱਕਰ ਤੋੜੇ ਰੰਡਿਆਲੇ ਵਾਲਿਆ, ਪਤਾ ਨਹੀਂ ਜੱਟ 'ਚ ਕਿਹੜੇ ਪਿਸਟਨ ਸੀ, ਪਤਾ ਨਹੀਂ ਜੱਟ 'ਚ ਕਿਹੜੇ ਪਿਸਟਨ ਸੀ। ਹਾਂ, ਜਿਉਂਦੇ ਰਹੋ ਮੇਰਾ ਬਾਈ। ਆਹੋ ਨੌਜਵਾਨ, ਆਪਣਾ ਕੱਲਿਆਂ ਦਾ ਕਿਸੇ ਇੱਕ ਘਰ ਦਾ ਨਹੀਂ ਸੀ, ਪੰਜਾਬ ਦਾ। ਦੇਖੋ ਬਿੱਲ ਬੋਰਡ ਤੇ ਪੱਗ ਗਈ ਹੈ, ਕੋਈ ਛੋਟੀ ਜਿਹੀ ਗੱਲ ਨਹੀਂ। ਇੱਕ ਵਾਰ ਗੱਡ ਕੇ ਝੋਟੇ ਦੇ ਨਾਂ ਤੇ ਤਾੜੀ ਹੋਰ ਮਾਰ ਦਿਓ ਮੇਰਾ ਬਾਈ ਠੋਕ ਕੇ ਜੀ। ਜਿਉਂਦੇ ਰਹੋ, ਮਿਹਰਬਾਨੀ।
ਹਾਂਜੀ, ਕੀ ਹਾਲ ਚਾਲ ਆ? ਵੀਡੀਓ ਦੇਖੀ ਆ ਪਿਛਲੇ ਕਈ ਦਿਨ ਤੋਂ ਵਾਇਰਲ ਹੁੰਦੀ ਸੋਸ਼ਲ ਮੀਡੀਆ 'ਤੇ। ਸੋ ਹੁਣ ਦੱਸੋ ਤੁਸੀਂ ਕੀ ਕਹੋਗੇ ਲੋਕਾਂ ਨੂੰ, ਹੈ ਨਾ? ਹੁਣ ਸਾਡੀ ਸ਼੍ਰੋਮਣੀ ਕਮੇਟੀ ਕਿੱਥੇ ਆ, ਸਾਡੇ ਨਿਹੰਗ ਸਿੰਘ ਜਥੇਬੰਦੀਆਂ ਕਿੱਥੇ ਨੇ, ਹੁਣ ਦੋ ਸੌ ਪਚਾਨਵੇਂ ਕਿੱਥੇ ਆ? ਆਮ ਕੋਈ ਨੋਰਮਲ ਬੰਦਾ ਕੋਈ ਗਲਤੀ ਕਰ ਦੇਵੇ, ਸਿੱਖ ਧਰਮ ਬਾਰੇ ਕੋਈ ਸ਼ਬਦ ਅਪਸ਼ਬਦ ਕਹਿ ਦੇਵੇ, ਤਾਂ ਜਦੇ ਚੱਕ ਕੇ ਕੁਟਾਪਾ, ਜਦੇ ਚੱਕ ਕੇ ਦੋ ਸੌ ਪਚਾਨਵੇਂ। ਹੁਣ ਇਸ ਮੰਦਬੁੱਧੀ ਇਨਸਾਨ ਨੂੰ ਕੀ ਕਹੋਗੇ ਤੁਸੀਂ? ਲੋਕ ਦੇਖੋ ਕਿੱਥੇ ਤੱਕ ਪਹੁੰਚੇ ਹੋਏ ਨੇ। ਆਪਣੇ ਆਪ ਨੂੰ ਇਹ ਬੰਦਾ ਕੀ ਸਾਬਤ ਕਰਨਾ ਚਾਹੁੰਦਾ ਵੀ ਮੈਂ ਕੀ ਚੀਜ਼ ਹਾਂ। ਲਓ ਜੀ, ਦੇਖੋ ਬਾਹਰ ਦੀ ਵੀਡੀਓ, ਕਿੱਦਾਂ ਧਰਤੀ ਪੱਟ ਪੱਟ ਸੁੱਟਦੇ ਨੇ ਹਲ 'ਚ। ਕਿੰਨੇ ਨੇ ਦੇਖ ਲਓ, ਲਾਈਨ 'ਚ ਲੱਗੇ ਹੋਏ ਨੇ, ਉਹ ਤੱਕ ਜਾਂਦੀ ਆ ਦੂਰ ਤੱਕ ਲਾਈਨ। ਤਵੀਆਂ ਨੇ, ਡੂੰਘੀਆਂ ਡੂੰਘੀਆਂ ਚੱਲਦੀਆਂ ਨੇ।
Turning and burning.
ਸਭ ਧਰਤੀ ਇੱਕੋ ਵਾਰ 'ਚ ਕੇ ਧਰਤੀ। ਟਰੈਕਟਰ ਦੇਖੋ ਕਿੱਡਾ ਬੜਾ ਹੈਗਾ, ਨਾਲੇ ਫੇਰ ਵੀ ਧੂੰਆਂ ਮਾਰਦਾ, ਪਰ ਧਰਤੀ ਪੱਟ ਪੱਟ ਸੁੱਟਦਾ। ਦੇਖੋ ਟਾਇਰ ਟਾਇਰ ਵੀ ਲੋਹੇ ਦੇ ਲਾਏ ਹੋਏ ਨੇ, ਧੂੰਆਂ ਤਾਂ ਛੱਡਦਾ ਹੀ ਹੈ ਨਹੀਂ। ਐਡੇ ਐਡੇ ਟਰੈਕਟਰ ਵਾਹ ਰਹੇ ਆ ਆਪਣੇ ਭਾਈ ਦੇਖੋ। ਰੇਲ ਦਾ ਇੰਜਣ ਲੱਗਿਆ ਹੋਇਆ ਦੱਸਦੇ ਆ ਇਹਨੂੰ, ਇਹ ਟਰੈਕਟਰ ਨੂੰ ਰੇਲ ਦਾ ਇੰਜਣ ਲਾਇਆ ਹੋਇਆ। ਧਰਤੀ ਵਿੱਚ ਬੰਦਾ ਕੁੱਤਰਦਾ ਜਾਂਦਾ ਉਹਨੂੰ ਵੱਜਦਾ ਇਹ। ਹਾਂਜੀ, ਆਹ ਇੱਕ ਖਬਰ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀ ਆ, ਜਿਸ 'ਚ ਤੁਸੀਂ ਦੇਖ ਸਕਦੇ ਹੋ ਕਿ ਹੈ ਤਾਂ ਨੌਵੇਂ ਮਹੀਨੇ ਦੀ ਹੈ ਦੋ ਹਜ਼ਾਰ ਤੇਈ ਦੇ, ਇੱਕ ਪੱਠੇ ਕੁਤਰ ਰਹੇ ਇਨਸਾਨ ਨੂੰ ਕਿੱਦਾਂ ਕਰੰਟ ਲੱਗਦਾ, ਦੇਖੀ ਚੱਲਿਓ। ਮਸ਼ੀਨ ਨਾਲ ਪੱਠੇ ਕੁਤਰ ਰਿਹਾ। ਜਿੱਦਾਂ ਨਾ ਮਾੜੀ ਮੋਟੀ ਵਾਇਰ ਨੰਗੀ ਰਹਿ ਜਾਂਦੀ ਆ, ਉਹ ਕਿਤੇ ਟੈਚ ਟੂਚ ਹੋਊਗੀ, ਉਹਦੇ ਕਰਕੇ ਉਹ ਦੇਖੋ ਕਰੰਟ ਲੱਗ ਗਿਆ ਉਹਨੂੰ। ਕਰੰਟ ਲੱਗਣ ਨਾਲ ਉਹਦੀ ਔਨ the spot ਮੌਤ ਹੋ ਜਾਣੀ ਆ।
ਦੇਖੋ, ਇਹ ਸੀ ਸੀ ਟੀ ਵੀ ਕਰਕੇ ਪਤਾ ਲੱਗ ਗਿਆ, ਨਹੀਂ ਤਾਂ ਕਰੰਟ ਦੇ ਕਾਰਨਾਂ ਦਾ ਪਤਾ ਹੀ ਨਹੀਂ ਸੀ ਲੱਗਣਾ ਵੀ ਮੌਤ ਕਿਉਂ ਕਿਵੇਂ ਹੋਈ, ਮੌਤ ਦੇ ਕਾਰਨਾਂ ਦਾ, ਸੌਰੀ। ਦੇਖੋ, ਉੱਥੇ ਹੀ ਡੈਥ ਹੋ ਗਈ ਬੰਦੇ ਦੀ। ਇਹ ਵੀਡੀਓ ਦੇਖ ਕੇ ਤੁਹਾਨੂੰ ਇੱਦਾਂ ਲੱਗਦਾ ਹੋਊਗਾ ਵੀ ਇਹ ਕੋਈ ਇਨਸਾਨ ਨੱਚ ਰਿਹਾ ਇਹਦੇ ਵਿੱਚ, ਹੈ ਨਾ, ਪਰ ਇਹ ਇੱਕ ਭਰਮ ਆ ਤੁਹਾਡਾ। ਇਹ ਇੱਕ ਸਾਊਥ ਅਫਰੀਕਾ ਦਾ ਤਿਉਹਾਰ ਆ, ਜਮੈਟੋ ਕਹਿੰਦੇ ਆ ਜਿਹਨੂੰ। ਅਤੇ ਇਹ ਇੱਕ ਘਾਹ ਨੂੰ ਇਕੱਠਾ ਕਰ ਲੈਂਦੇ ਨੇ ਵੱਢ ਕੇ, ਉਹਨੂੰ ਕਲਰ ਕਰਕੇ ਉਹਦੇ ਨਾਲ ਇੱਦਾਂ ਹੀ ਆਪਦਾ ਤਿਉਹਾਰ ਮਨਾਉਂਦੇ ਨੇ। ਅਤੇ ਆਹ ਦੇਖੋ, ਵਿੱਚ ਦਿਖਾਉਂਦੇ ਨੇ, ਕੁਛ ਨਹੀਂ ਹੁੰਦਾ। ਇਹ ਇੱਦਾਂ ਕਹਿੰਦੇ ਨੇ ਵੀ ਜਿੱਦਣ ਇਹ ਤਿਉਹਾਰ ਮਨਾਉਂਦੇ ਨੇ ਵੀ ਇਹਨਾਂ ਦੇ ਬਜ਼ੁਰਗ ਜਿਨ੍ਹਾਂ ਦੀ ਡੈਥ ਹੋਈ ਹੁੰਦੀ ਆ, ਉਹ ਆ ਕੇ ਇਹਦੇ ਵਿੱਚ ਪ੍ਰਵੇਸ਼ ਕਰਦੇ ਨੇ ਅਤੇ ਇਹਨਾਂ ਨਾਲ ਗੱਲਾਂ ਵੀ ਕਰਦੇ ਨੇ। ਅਤੇ ਆਹ ਦੇਖੋ, ਅੱਡ ਅੱਡ ਘਾਹ ਤਿਆਰ ਕਰਕੇ ਇਹਨਾਂ ਨੇ ਕਿੱਦਾਂ ਦਾ ਕੀਤਾ ਹੋਇਆ। ਸੋ ਮੇ।